ਪਿੰਡ ਦੇ ਰਹਿਣ ਵਾਲੇ ਹਾਂ ਜੀ ਅਸੀਂ। ਅਸੀਂ ਸ਼ਾਮ ਨੂੰ ਰੋ ਤਕਰੀਬਨ ਸਾਢੇ ਕੁ ਨੌ ਵਜੇ ਰੋਟੀ ਬਣਾ ਰਹੇ ਸੀ ਅਤੇ ਮੰਮੀ ਡੈਡੀ ਰੋਟੀ ਖਾ ਰਹੇ ਸੀ ਅਤੇ ਸਾਨੂੰ ਕੁਛ ਵੀ ਨਹੀਂ ਪਤਾ ਸੀ ਲੜਾਈ ਝਗੜੇ ਬਾਰੇ। ਅਤੇ ਉਹ ਉਹ ਜਿਹੜੇ ਸਾਡੇ ਨਾਲ ਲੜ ਰਹੇ ਸੀ ਅਤੇ ਉਹ ਜਿਹੜੇ ਜਦੋਂ ਬਾਹਰੋਂ ਆਏ ਤਾਂ ਉਹ ਕੰਧਾਂ ਉੱਪਰ ਦੀ ਟੱਪੇ ਅਤੇ ਉਹਨਾਂ ਨੇ ਸਾਡੇ ਗੇਟ ਦੀ ਭੰਨ ਤੋੜ ਕੀਤੀ ਅਤੇ ਜਦੋਂ ਉਹਨਾਂ ਨੇ ਸਾਡੇ ਨਾਲ ਬਹੁਤ ਹੀ ਗਲਤ ਸਲੂਕ ਕੀਤੇ ਅਤੇ ਉਹਨਾਂ ਨੇ ਸਾ ਜਦੋਂ ਸਾਡੇ ਨਾਲ ਗਲਤ ਸਲੂਕ ਕੀਤੇ ਉਹਨਾਂ ਨੇ ਤਾਂ ਸਾਡੇ ਮੰਮੀ ਡੈਡੀ ਸਾਨੂੰ ਛੁਡਾ ਰਹੇ ਸੀ ਅਤੇ ਮੇਰੇ ਚਾਚਾ ਚਾਚੀ ਸਾਨੂੰ ਛੁਡਾ ਰਹੇ ਸੀ, ਤਾਂ ਉਹਨਾਂ ਨੂੰ ਵੀ ਉਹਨਾਂ ਨੇ ਬਹੁਤ ਕੁੱਟਮਾਰ ਕੀਤੀ ਉਹਨਾਂ ਦੀ ਅਤੇ ਬਹੁਤ ਹੀ ਝਗੜਾ ਹੋਇਆ ਉੱਥੇ ਅਤੇ ਉਹਨਾਂ ਲਵੇ ਕਿਰਪਾਨਾਂ ਸੀ ਅਤੇ ਸਾਡੇ ਕੋਲ ਕੋਈ ਹਥਿਆਰ ਨਹੀਂ ਸੀ।
ਕਿੰਨੇ ਬੰਦੇ ਸੀਗੇ?
ਕਾਫੀ ਬੰਦੇ ਸੀਗੇ ਉਹ ਤਾਂ।
ਕਿੱਥੇ ਦੇ ਰਹਿਣ ਵਾਲੇ ਨੇ ਉਹ ਬੰਦੇ?
ਜਨਾਲ ਦੇ ਹੀ ਰਹਿਣ ਵਾਲੇ ਨੇ ਜੀ, ਕੁਛ ਬਾਹਰੋਂ ਵੀ ਸੀ ਉਹਨਾਂ ਨਾਲ।
ਤੁਹਾਡੇ ਪਿੰਡ ਦੇ? ਹੂੰ। ਤੇ ਜਦੋਂ ਉਹ ਆਏ ਨੇਗੇ, ਉਹਨਾਂ ਦੇ ਕੋਲ ਕੀ ਕੀ ਹਥਿਆਰ, ਕੀ ਕੀ ਕੁਛ ਸੀਗਾ ਉਹਨਾਂ ਕੋਲ?
ਕਿਰਪਾਨਾਂ ਵਗੈਰਾ ਸੀ, ਹੋਰ ਵੀ ਬਹੁਤ ਹਥਿਆਰ ਸੀ ਜੀ ਉਹਨਾਂ ਕੋਲ।
ਕੋਈ ਤੁਹਾਡੀ ਕੋਈ ਰੰਜਿਸ਼ ਜਾਂ ਕੋਈ ਕਿਸੇ ਤਰ੍ਹਾਂ ਦੀ ਕੋਈ ਇਸ ਤਰ੍ਹਾਂ ਦੀ ਗੱਲ ਵੀ ਸਾਹਮਣੇ ਆਈ ਜਾਂ ਵੈਸੇ ਹੀ ਹਮਲਾ ਕੀਤਾ?
ਵੈਸੇ ਹੀ ਹਮਲਾ ਕੀਤਾ ਉਹਨਾਂ ਨੇ ਜੀ ਸਾਡੇ 'ਤੇ।
ਹੁਣ ਕੋਈ ਸੁਣਵਾਈ ਹੋ ਰਹੀ ਹੈ ਤੁਹਾਡੀ?
ਨਹੀਂ ਜੀ, ਹਾਲੇ ਪੁਲਿਸ ਕੋਈ ਨਹੀਂ ਇੱਥੇ ਆਇਆ ਹੈਗਾ। ਸਾਨੂੰ ਸ਼ਾ ਪਰਸੋਂ ਸ਼ਾਮ ਦੇ ਹੋਸਪਿਟਲ ਆਏ ਹੋਏ ਹਾਂ, ਕੋਈ ਨਹੀਂ ਇੱਥੇ ਪੁਲਿਸ ਵਾਲਾ ਪਹੁੰਚਿਆ।
ਕੀ ਮੰਗ ਕਰਦੇ ਹੋ ਤੁਸੀਂ?
ਹੁਣ ਇਹ ਮੰਗ ਕਰਦੇ ਹਾਂ ਕਿ ਸਾਡਾ ਇੱਕ ਕੋਈ ਇੱਕ ਬੰਦਾ ਤਾਂ ਬਿਆਨ ਲੈ ਜੇ, ਸਾਡਾ ਕੋਈ ਬੰਦਾ ਨਹੀਂ ਇੱਥੇ ਆ ਰਿਹਾ ਹੈਗਾ। ਪੁਲਿਸ ਵਾਲਾ ਇੱਕ ਬੰਦਾ ਵੀ ਇੱਥੇ ਆ ਕੇ ਸਾਡਾ ਕੋਈ ਬਿਆਨ ਨਹੀਂ ਲੈ ਰਹੇ ਹੈਗੇ।
ਕਾਰਨ ਕੀ ਹੈ? ਕੋਈ ਪੋਲੀਟੀਕਲ ਪ੍ਰੈਸ਼ਰ ਹੈ ਜਾਂ ਕੋਈ ਉਹ ਬੰਦੇ ਦੀ ਪਾਵਰ ਹੈ, ਕੋਈ ਕੀ- ਕਿਸ ਤਰ੍ਹਾਂ?
ਨਹੀਂ ਜੀ, ਉਹਨਾਂ ਨੇ ਬਸ ਆ ਕੇ ਸਾਡੇ 'ਤੇ ਹਮਲਾ ਹੀ ਕੀਤਾ ਗਾ।
ਕੋਈ ਸਪੋਰਟ ਹੈ ਉਹਨਾਂ ਨੂੰ ਕਿਸੇ ਬੰਦੇ ਨੂੰ?
ਹਾਂਜੀ।
ਕੌਣ ਬੰਦੇ ਨੇ ਉਹ ਜਿਨ੍ਹਾਂ ਦੀ ਸਪੋਰਟ ਹੈ, ਕੁਛ ਪਤਾ ਤੁਹਾਨੂੰ?
ਨਹੀਂ, ਉਹਨਾਂ ਦੇ ਆਪਦੇ ਰਿਸ਼ਤੇਦਾਰ ਨੇ ਜੀ ਕੁਝ, ਕੁਝ ਆਪ ਹੀ ਨੇ ਉਹ ਪਰਿਵਾਰ ਦੇ ਜੀ।
ਕਿੰਨੇ ਮੈਂਬਰ ਹੋ ਰਾਜੀ ਤੁਸੀਂ ਜਿਹੜੇ ਫੱਟੜ ਹੋ ਗਏ ਇਸ ਟਾਈਮ ਹਸਪਤਾਲ ਦੇ ਵਿੱਚ?
ਸੱਤ ਆ ਜੀ ਇੱਥੇ ਤਾਂ, ਬਾਕੀ ਕੁਛ ਘਰੇ ਨੇ ਜੀ।
ਇੱਕੋ ਪਰਿਵਾਰ ਦੇ?
ਹਾਂਜੀ।
ਕੀ ਮੰਗ ਕੀ ਕਰਦੇ ਹੋ ਤੁਸੀਂ ਹੁਣ ਕਾਰਵਾਈ ਦੀ ਉਹਨਾਂ ਖਿਲਾਫ?
ਹੁਣ ਮੰਗ ਕਰਦੇ ਹਾਂ ਕਿ ਉਹਨਾਂ ਨੂੰ ਜ਼ੁਲਮ ਕੀਤਾ ਜਾਵੇ ਅਤੇ ਉਹਨਾਂ ਨੂੰ ਜੇਲ੍ਹ ਹੋਵੇ ਜੀ।
ਕੀ ਨਾਮ ਹੈ ਜੀ?
ਹਰਪਾਲ ਸਿੰਘ ਜੀ।
ਕਿੱਥੇ ਦੇ ਰਹਿਣ ਵਾਲੇ ਹੋ?
ਜਨਾਲ ਦੇ ਰਹਿਣ ਵਾਲੇ ਹਾਂ।
ਅੱਛਾ, ਕੀ ਕਾਰਨ ਹੋਇਆ ਜੀ ਇਹ?
ਕਾਰਨ ਤਾਂ ਜੀ ਹੋਰ ਆ ਜੀ, ਉਹ ਤੁਹਾਨੂੰ ਅਸੀਂ ਤਾਂ ਅੰਦਰ ਨੌ ਸਾਢੇ ਨੌ ਵਜੇ ਉਹਦਾ ਖਾਣਾ ਖੂਣਾ ਖਾ ਰਹੇ ਤੇ ਲਾਈਟ ਲੱਗੀ ਰਹਿੰਦੀਆਂ। ਸਾਡਾ ਤਾਂ ਚਾਰ ਚਾਰ ਬੰਦੇ, ਦੋ ਬੰਦੇ ਉੱਪਰ ਟੱਪ ਗਏ ਜੀ ਕੰਧਾਂ ਤੋਂ। ਬਾਕੀ ਜਦੋਂ ਬਾਹਰ ਖੋਲ੍ਹਦਾ ਸਾਡਾ ਜੀ, ਬਾਹਰ ਲੱਗਿਆ ਹੋਇਆ ਸੀ ਕੁੰਡਾ, ਬਾਹਰ ਖੋਲ੍ਹ ਕੇ ਦਸ ਬਾਰਾਂ ਜਣੇ ਅੰਦਰ ਡਿੱਗ ਪਏ ਸਾਡੇ ਤਾਂ। ਮੇਰੀ ਬੇਟੀ ਦੇ ਕਰਨ ਲੱਗੇ ਜੀ, ਠੀਕ ਆ। ਮੇਰੇ ਘਰ ਵਾਲੀ ਹੈ ਜੀ, ਉਹਦੇ ਉਹ ਕਰਨ ਲੱਗੇ ਜੀ। ਬਾਕੀ ਸਾਨੂੰ ਬਾਹਰ ਉਹ ਰਾਫਲ ਰੌਂਪ ਦਿਖਾ ਕੇ ਰਵਾਰ ਜੀ, ਬਾਕੀ ਕਿਰਪਾਨਾਂ ਨੰਗੇ ਲੈ ਕੇ ਆ ਗਏ ਜੀ ਸਾਡੇ। ਹੁਣ ਡਰਾ ਡਰਾ ਕੇ ਸਾਡੇ ਪਰਿਵਾਰ ਦਾ ਸਾਰਾ ਦਾ ਬੁਰਾ ਹਾਲ ਕਰਤਾ ਜੀ।
ਮੈਟਰ ਤਾਂ ਇਹ ਜੀ, ਪਰਸੋਂ ਰਾਤ ਨੂੰ ਮੈਨੂੰ ਫੋਨ ਆਇਆ ਸਵਾ ਕੁ ਨੌ ਵਜੇ ਵੀ ਰਮਦਾਸੀਆਂ ਵਿਹੜੇ ਬਹੁਤ ਵੱਡੀ ਲੜਾਈ ਹੋ ਗਈ, ਵੀ ਸਰਪੰਚ ਸਾਹਿਬ ਤੁਸੀਂ ਉੱਥੇ ਪਹੁੰਚੋ। ਮੈਂ ਜਦੋਂ ਗਿਆ ਜੀ ਉੱਥੇ, ਇਹ ਤਕਰੀਬਨ ਅੱਠ ਨੌ ਬੰਦੇ ਡਾਕਟਰ ਸਾਹਿਬ ਪੱਟੀਆਂ ਕਰ ਰਹੇ ਸੀ ਇਹਨਾਂ ਦੇ ਜੀ। ਤਕਰੀਬਨ ਬਹੁਤ ਵੱਡੇ ਵੱਡੇ ਇਹਨਾਂ ਦੇ ਸਾਰਿਆਂ ਦੇ ਜ਼ਖਮ ਸੀ। ਇਹ ਕੁੜੀ ਇੱਕ ਬੇਹੋਸ਼ ਸੀ ਜੀ।
ਤੇ ਇਸ ਨੂੰ ਜਦੋਂ ਦੇਖਿਆ, ਕੋਈ ਬੋਲ ਨਹੀਂ ਰਹੀ ਸੀ ਜੀ। ਦੂਜੀ ਕੁੜੀ ਦੇ ਅੱਖ ਤੇ ਸੱਟ ਤੀ ਜੀ। ਸਾਰਿਆਂ ਦੇ ਤਕਰੀਬਨ ਸਾਰਿਆਂ ਦੇ ਸੱਟਾਂ ਦੀਆਂ ਜੀ। ਸੱਟਾਂ ਵੀ ਤਕਰੀਬਨ ਬਹੁਤ ਬੁਰੀ ਤਰ੍ਹਾਂ ਮਾਰੀਆਂ ਹੋਈਆਂ ਤੇ ਜੀ। ਮੈਂ ਪੁੱਛਿਆ ਵੀ ਕਾਰਨ ਕੀ ਹੈ? ਕਹਿੰਦੇ ਕਾਰਨ ਦਾ ਸਾਨੂੰ ਨਹੀਂ ਪਤਾ ਜੀ, ਇੱਕੋ ਲਖਤ ਆਏ, ਬਾਹਰ ਉੱਪਰ ਦੀ ਦੋ ਬੰਦਿਆਂ ਨੇ ਖੋਲ੍ਹਿਆ, ਆ ਕੇ ਦਸ ਗਿਆਰਾਂ ਬੰਦੇ ਅੰਦਰ ਆ ਕੇ ਵੜ ਕੇ ਹਥਿਆਰਾਂ ਸਮੇਤ ਵੀ ਕਿਰਪਾਨਾਂ ਨਾਲ ਸਾਡੇ ਤੇ ਹਮਲਾ ਕਰਤਾ ਜੀ। ਚਲੋ ਉਦੋਂ ਜਲਦਬਾਜ਼ੀ ਤੀ ਜੀ, ਜਲਦਬਾਜ਼ੀ 'ਚ ਮੈਂ ਇਹਨਾਂ ਨੂੰ ਗੱਡੀ ਦਾ ਪ੍ਰਬੰਧ ਕਰਕੇ ਦਿੱਤਾ ਜੀ, ਦੋ ਗੱਡੀਆਂ ਦਾ, ਬੰਦੇ ਕਾਫੀ ਤੇ ਜੀ। ਦੋ ਗੱਡੀਆਂ ਦਾ ਪ੍ਰਬੰਧ ਕਰਕੇ ਜੀ ਇਹਨਾਂ ਨੂੰ ਸੋਵਲੇ ਆਪਣਾ ਸਿਵਲ ਹਸਪੀਟਲ ਸੁਨਾਮ ਪਹੁੰਚਦੇ ਕਰਿਆ ਜੀ।
ਹਾਂਜੀ ਸਰ, ਇੱਕ ਹਮਲਾ ਹੋਣ ਦੀ ਘਟਨਾ ਸਾਹਮਣੇ ਆਈ ਸੀ ਜਨਾਲ ਪਿੰਡ 'ਚ, ਕੀ ਮੈਟਰ ਹੈ ਜੀ, ਕੀ ਕਾਰਵਾਈ ਹੋਈ ਹੈ?
ਹਾਂਜੀ, ਪਿਛਲੇ ਦਿਨੀ ਇੱਕ ਜਨਾਲ ਪਿੰਡ ਦੇ ਲ- ਪਿੰਡ ਵਿੱਚ ਲੜਾਈ ਝਗੜਾ ਹੋਣ ਕਾਰਨ ਸੁਨਾਮ ਹਸਪੀਟਲ ਵਿੱਚ ਦਾਖਲ ਹੋਏ ਸੀ, ਜਿਨ੍ਹਾਂ ਦੇ ਅਸੀਂ ਬਿਆਨ ਲਿਖ ਕੇ ਰੈਲੀਵੈਂਟ ਸੈਕਸ਼ਨ ਦੇ ਵਿੱਚ ਛੇ ਬੰਦਿਆਂ ਦੇ ਖਿਲਾਫ ਐਫ ਆਈ ਆਰ ਦਰਜ ਕਰ ਦਿੱਤੀ ਗਈ ਆ ਅਤੇ ਜੋ ਮੁਕੱਦਮੇ ਦੀ ਤਫਤੀਸ਼ ਜਾਰੀ ਆ। ਜੋ ਮੁਕੱਦਮੇ ਦੇ ਵਿੱਚ ਅੱਗੇ ਤਫਤੀਸ਼ ਦੇ ਵਿੱਚ ਸਾਹਮਣੇ ਆਊਗਾ, ਉਸ ਅਕੋਰਡਿੰਗ ਅਸੀਂ ਐਕਸ਼ਨ ਲਵਾਂਗੇ।